ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਤੀਜਾ। ਬਬੀਹਾ ਇਹੋ ਜਗਤ ਹੈ ਮਤ ਕੋ ਭਰਮ ਭੁਲਾਈ। ਇਹੋ ਬਬੀਹਾ ਪਸੂ ਹੈ ਇਸਨੋ ਭੋਜਨ ਨਾਹੀ। ਅੰਮ੍ਰਿਤ ਹਰਿ ਕਾ ਨਾਮ ਹੈ ਜਿਤ ਪੀਤੈ ਤਿਖ ਜਾਈ। ਨਾਨਕ ਗੁਰਮੁਖ ਜਿਨ ਪੀਆ ਤਿਨ ਬਹੁੜ ਨ ਲਾਗੀ ਆਈ। ਮਹੱਲਾ ਤੀਜਾ। ਮਲਾਰ ਸੀਤਲ ਰਾਗ ਹੈ ਹਰਿ ਧਿਆਈਐ ਸਾਂਤ ਹੋਏ। ਹਰਿ ਜੀਉ ਆਪਣੀ ਕਿਰਪਾ ਕਰੈ ਤਾਂ ਵਰਤੈ ਸਭ ਲੋਏ। ਬੁੱਟੈ ਜੀਆਂ ਜੁਗਤ ਹੋਏ ਧਰਨੀ ਨੋ ਸ਼ਿੰਗਾਰ ਹੋਏ। ਨਾਨਕ ਇਹੋ ਜਗਤ ਸਭ ਜਲ ਹੈ ਜਲ ਹੀ ਤੇ ਸਭ ਕੋਇ। ਗੁਰ ਪ੍ਰਸਾਦਿ ਕੋ ਬਿਰਲਾ ਬੁਝੈ ਸੋ ਜਨ ਮੁਕਤ ਸਦਾ ਹੋਏ। ਪਉੜੀ। ਸੱਚਾ ਬੇਪਰਵਾਹੁ ਏਕੋ ਤੂੰ ਧਣੀ, ਤੂੰ ਸਭ ਮੈ ਕਿਛ ਆਪੇ ਆਪ ਦੂਜੈ ਕਿਸ ਗਣੀ। ਮਾਨਸ ਕੂੜਾ ਗਰਭ ਸੱਚੀ ਤੁਧ ਮਾਣੀ। ਆਵਾਗਉਣ ਰਚਾਇ ਪਾਈ ਮੇਦਨੀ। ਸਤਿਗੁਰ ਸੇਵੈ ਆਪਣਾ ਆਇਆ ਤਿਸ ਗਣੀ। ਜੇ ਹਉਮੈ ਵਿੱਚੋਂ ਜਾਏ ਤਾ ਕੇਹੀ ਗਣਤ ਗਣੀ। ਮਨਮੁਖ ਮੋਹਿ ਗੁਬਾਰੇ ਜਿਉ ਭੂਲਾ ਮੰਝ ਬਣੀ। ਕਟੈ ਪਾਪ ਅਸੰਖ ਨ ਆਵੈ ਇਕ ਕਣੀ। ਸ਼ਲੋਕ ਮਹੱਲਾ ਤੀਜਾ। ਬਬੀਹਾ ਖਸਮੈ ਕਾ ਮਹਿਲ ਨ ਜਾਣੈ ਮਹਿਲ ਦੇਖ ਅਰਦਾਸ ਪਾਈ। ਆਪਣੇ ਭਾਣੈ ਬਹੁਤਾ ਬੋਲੇ ਬੋਲਿਆ ਥਾਇ ਨ ਪਾਏ। ਖਸਮ ਵੱਡਾ ਦਾਤਾਰ ਹੈ ਜੋ ਇੱਛੈ ਸੋ ਫਲ ਪਾਏ। ਬਬੀਹਾ ਕਿਆ ਬਪੜਾ ਜਗਤੈ ਕੀ ਤਿਖ ਜਾਈ। ਮਹੱਲਾ ਤੀਜਾ। ਬਬੀਹਾ ਭਿੰਨੀ ਰੈਣ ਬੋਲਿਆ ਸਹਜੇ ਸੱਚ ਸੁਭਾਏ। ਜਲ ਮੇਰਾ ਜੀਉ ਹੈ ਜਲ ਬਿਨ ਰਹਿਣ ਨ ਜਾਏ। ਗੁਰ ਸ਼ਬਦੇ ਜਲ ਪਾਈਐ ਵਿੱਚੋਂ ਆਪ ਗਵਾਏ। ਨਾਨਕ ਜਿਸ ਬਿਨ ਚਸਾ ਨ ਜੀਵਦੀ ਸੋ ਸਤਿਗੁਰ ਦੀਆ ਮਿਲਾਈ। ਪਉੜੀ। ਖੰਡ ਪਾਤਾਲ ਅਸੰਖੇ ਮੈਂ ਗਣਤ ਨ ਹੋਈ। ਤੂੰ ਕਰਤਾ ਗੋਬਿੰਦ ਤੂੰ ਸਿਰਜੀ ਤੁਧੈ ਗੋਈ। ਲੱਖ 84 ਮੇਦਨੀ ਤੁਝ ਹੀ ਤੇ ਹੋਈ। ਇਕ ਰਾਜੇ ਖਾਨ ਇਕ ਮਲੂਕ ਕਹਿ ਕਹਾਵੈ ਕੋਈ। ਸਾਹ ਸਦਾਵੈ ਸੰਚ ਧਾਨੇ ਦੂਜੈ ਪਤ ਖੋਈ। ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ। ਵਿਣ ਨਾਵੈ ਬਾਜ਼ਾਰੀ ਆਪ ਹੀ ਹਾਵਲ ਹੋਈ। ਕੂੜ ਨ ਖੁਟੈ ਨਾਨਕਾ ਸਚ ਕਰੈ ਸੋ ਹੋਈ। ਸ਼ਲੋਕ ਮਹੱਲਾ ਤੀਜਾ। ਬਬੀਹਾ ਗੁਣਵੰਤੀ ਮਹਿਲ ਪਾਇਆ ਗੁਣਵੰਤੀ ਦੂਰੇ। ਅੰਤਰ ਤੇਰੈ ਹਰਿ ਵਸੈ ਗੁਰਮੁਖ ਸਦਾ ਹਜ਼ੂਰ। ਕੂਕ ਪੁਕਾਰ ਨ ਹੋਵਈ ਨਦਰੀ ਨਦਰ ਨਿਹਾਲ। ਨਾਨਕ ਨਾਮ ਰਤੈ ਸਹਜੇ ਮਿਲੈ ਸ਼ਬਦ ਗੁਰੂ ਕੈ ਘਾਲ। ਮਹੱਲਾ ਤੀਜਾ। ਬਬੀਹਾ ਬੇਨਤੀ ਕਰੇ ਕਰ ਕਿਰਪਾ ਦੇਹੁ ਜੀਅ ਦਾਨ, ਜਲ ਬਿਨ ਪਿਆਸ ਨ ਉਤਰੈ, ਛੁਟਕ ਜਾਏ ਮੇਰੇ ਪ੍ਰਾਨ। ਤੂੰ ਸੁਖ ਦਾਤਾ ਬੇਅੰਤ ਹੈ, ਗੁਣ ਦਾਤਾ ਨਿਧਾਨ, ਗੁਣ ਦਾਤਾ ਨਿਧਾਨ। ਨਾਨਕ ਗੁਰਮੁਖ ਬਖਸ ਲਏ, ਅੰਤ ਵੇਲੇ ਹੋਏ ਭਗਵਾਨ। ਪਉੜੀ। ਆਪੇ ਜਾਤ ਉਪਾਇ ਕੈ, ਗੁਣ ਔਗਣ ਕਰੇ ਵਿਚਾਰੀ। ਤ੍ਰੈ ਗੁਣ ਸਰਬ ਜੰਜਾਲ ਹੈ, ਨਾਮ ਨ ਧਰੈ ਪਿਆਰ। ਗੁਣ ਛੋਡ ਔਗਣ ਕਮਾਵਦੇ, ਦਰਗਹਿ ਹੋਏ ਖੁਆਰੀ। ਜੂਐ ਜਨਮ ਤਿਨੀ ਹਾਰਿਆ, ਕਿਤ ਆਏ ਸੰਸਾਰੀ। ਸੱਚੈ ਸ਼ਬਦ ਮਨ ਮਾਰਿਆ, ਅਹਨਿਸ ਨਾਮ ਪਿਆਰੀ। ਜਿਨੀ ਪੜਕੀ ਉਰ ਧਾਰਿਆ, ਸੱਚਾ ਲਖ ਅਪਾਰੀ। ਤੂੰ ਗੁਣ ਦਾਤਾ ਨਿਧਾਨ ਹੈ, ਅਸੀਂ ਅਵਗੁਣਿਆਰੇ। ਜੇ ਵਸੈ ਸੋ ਪਾਇਸੀ, ਗੁਰ ਸ਼ਬਦੀ ਵਿਚਾਰੀ, ਗੁਰ ਸ਼ਬਦੀ ਵਿਚਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।